ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਵਿੱਚ ਜਾਣਦੇ ਹਾਂ। ਧੰਨ ਗੁਰੂ ਰਾਮਦਾਸ ਜੀ ਨੇ ਇੱਕ ਬਜ਼ੁਰਗ ਦੇ ਨਾਲ ਕੀਤਾ ਹੋਇਆ ਵਾਅਦਾ ਕਿਵੇਂ ਨੌਵੇਂ ਜਾਮੇ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਾਮੇ ਵਿੱਚ ਕਿਵੇਂ ਪੂਰਾ ਕੀਤਾ, ਆਓ ਇਸ ਸਾਖੀ ਦੇ ਵਿੱਚ ਜਾਣਦੇ ਹਾਂ। ਇੱਕ ਵਾਰੀ ਭਵਾਨੀਗੜ੍ਹ ਤਹਿਸੀਲ ਵਿੱਚ ਇੱਕ ਪਿੰਡ ਹੈ। ਉਸ ਪਿੰਡ ਤੋਂ ਇੱਕ ਜਥਾ ਤੁਰਿਆ ਅਤੇ ਉਸ ਵਿੱਚ ਇੱਕ ਬਜ਼ੁਰਗ ਆਦਮੀ ਸੀ ਅਤੇ ਉਹ ਗਰੀਬ ਵੀ ਬੜਾ ਸੀ। ਤੁਰਦਾ ਤੁਰਦਾ ਉਹ ਜਥਾ ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ, ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਦੇ ਲਈ ਲੱਗੀ ਹੋਈ ਲਾਈਨ ਦੇ ਵਿੱਚ ਉਹ ਗਰੀਬ ਆਦਮੀ ਵੀ ਲੱਗ ਗਿਆ। ਲਾਈਨ ਵਿੱਚ ਲੱਗਿਆ ਹੋਇਆ ਹੈ, ਪੰਜਵਾਂ ਕੁ ਨੰਬਰ ਹੈ, ਤਾਂ ਉਸ ਨੂੰ ਪਹਿਲਾਂ ਹੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਸ਼ਨ ਹੋਣ ਲੱਗ ਪਏ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਤਖਤ ਤੇ ਬੈਠੇ ਹੋਏ ਹਨ। ਸ੍ਰੀ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਕੇ ਇਸ ਬਜ਼ੁਰਗ ਗਰੀਬ ਆਦਮੀ ਦਾ ਤਨ ਮਨ ਨਿਹਾਲ ਹੋ ਗਿਆ। ਉਸ ਦਾ ਮਨ ਵੈਰਾਗੀ ਹੋ ਗਿਆ। ਪਾਤਸ਼ਾਹ ਜੀ ਦੇ ਨਾਲ ਉਹ ਤਨੋਂ ਮਨੋਂ ਸੁਰਤੀ ਕਰਕੇ ਜੁੜ ਗਿਆ ਅਤੇ ਉਹ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਮੱਥਾ ਟੇਕ ਕੇ ਜੀ ਸੰਗਤ ਨਾਲ ਮੁੜਨ ਲੱਗਾ ਤਾਂ ਗੁਰੂ ਰਾਮਦਾਸ ਜੀ ਨੇ ਉਸ ਨੂੰ ਆਵਾਜ਼ ਲਾਈ ਕਿ ਬਜ਼ੁਰਗੋ, ਤੁਸੀਂ ਇੱਥੇ ਹੀ ਰੁਕ ਜਾਵੋ। ਤਾਂ ਉਹ ਉੱਥੇ ਹੀ ਰੁਕ ਗਿਆ। ਤਾਂ ਗੁਰੂ ਰਾਮਦਾਸ ਜੀ ਕਹਿਣ ਲੱਗੇ, ਭਾਈ ਬਜ਼ੁਰਗਾ, ਕੁਛ ਮੰਗ ਲੈਣਾ ਸੀ। ਤਾਂ ਉਹ ਬਜ਼ੁਰਗ ਆਦਮੀ ਕਹਿਣ ਲੱਗਾ, ਨਹੀਂ ਮਹਾਰਾਜ, ਕੁਛ ਨਹੀਂ ਚਾਹੀਦਾ। ਪਰ ਉਸ ਬੰਦੇ ਦੀ ਹਾਲਤ ਦੱਸਦੀ ਸੀ ਕਿ ਉਹ ਗਰੀਬ ਹੈ, ਪਾਟੇ ਹੋਏ ਕੱਪੜੇ। ਤਾਂ ਉਹ ਕਹਿਣ ਲੱਗਾ, ਨਹੀਂ ਮਹਾਰਾਜ, ਮੈਨੂੰ ਕੁਛ ਨਹੀਂ ਚਾਹੀਦਾ। ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਤੀਸਰੀ ਵਾਰ ਉਸ ਨੂੰ ਫੇਰ ਕਹਿਣ ਲੱਗੇ ਕਿ ਬਜ਼ੁਰਗੋ, ਕੁਛ ਮੰਗ ਲਵੋ। ਤਾਂ ਉਸ ਬਜ਼ੁਰਗ ਦੇ ਹੱਥ ਜੁੜ ਗਏ ਤੇ ਇੱਕੋ ਹੀ ਫੁਰਨਾ ਉਹਦੇ ਮਨ ਵਿੱਚ ਆਇਆ ਤੇ ਹੱਥ ਬੰਨ੍ਹ ਕੇ ਉਹ ਗਰੀਬ ਕਹਿਣ ਲੱਗਾ, ਮਹਾਰਾਜ, ਮੈਂ ਇੱਕ ਹੀ ਚੀਜ਼ ਮੰਗਦਾ ਹਾਂ ਤੁਹਾਡੇ ਤੋਂ ਕਿ ਤੁਸੀਂ ਇੱਕ ਵਾਰ ਇਸ ਗਰੀਬ ਦੇ ਘਰ ਚਰਨ ਪਾ ਦਿਓ। ਮੇਰਾ ਮਨ ਸੀ ਕਿ ਕਦੇ ਗੁਰੂ ਰਾਮਦਾਸ ਸਾਡੇ ਘਰ ਵੀ ਆਉਣਗੇ। ਗਰੀਬ ਬਜ਼ੁਰਗ ਕਹਿਣ ਲੱਗਾ, ਪਾਤਸ਼ਾਹ ਜੀ, ਇੱਕ ਵਾਰ ਗਰੀਬ ਦੇ ਘਰ ਚਰਨ ਪਾ ਦਿਓ। ਉਸ ਗਰੀਬ ਬਜ਼ੁਰਗ ਦੀ ਗੱਲ ਸੁਣ ਕੇ ਧੰਨ ਗੁਰੂ ਰਾਮਦਾਸ ਜੀ ਇੱਕ ਵਾਰ ਚੁੱਪ ਕਰ ਗਏ ਤੇ ਫਿਰ ਹੌਲਾ ਜਿਹਾ ਮੱਠਾ ਜਿਹਾ ਮੁਸਕਰਾ ਕੇ ਕਹਿਣ ਲੱਗੇ, ਬਜ਼ੁਰਗੋ, ਜ਼ਰੂਰ ਤੁਹਾਡੇ ਘਰ ਚਰਨ ਪਾਵਾਂਗੇ। ਤਾਂ ਫਿਰ ਉਹ ਬਜ਼ੁਰਗ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਜਦੋਂ ਫਿਰ ਤੁਸੀਂ ਮੇਰੇ ਘਰ ਚਰਨ ਪਾਓਗੇ ਤਾਂ ਕਿੰਨੇ ਕੁ ਸਿੱਖ ਹੋਣਗੇ ਤੁਹਾਡੇ ਨਾਲ, ਕਿੰਨੀ ਕੁ ਸੰਗਤ ਹੋਵੇਗੀ ਤੁਹਾਡੇ ਨਾਲ? ਤੇ ਫਿਰ ਸ੍ਰੀ ਗੁਰੂ ਰਾਮਦਾਸ ਜੀ ਕਹਿਣ ਲੱਗੇ, 40-45 ਸਿੱਖ ਹੋਣਗੇ ਸਾਡੇ ਨਾਲ। ਤਾਂ ਅੱਗੋਂ ਫਿਰ ਉਹ ਬਜ਼ੁਰਗ ਕਹਿਣ ਲੱਗਾ, ਮਹਾਰਾਜ, ਮੇਰੇ ਤੋਂ 40-45 ਸਿੱਖਾਂ ਨੂੰ ਪ੍ਰਸ਼ਾਦਾ ਨਹੀਂ ਛਕਾਇਆ ਜਾਣਾ, ਮੇਰੀ ਇੰਨੀ ਪਹੁੰਚ ਨਹੀਂ ਹੈ। ਮੈਂ ਤਾਂ ਇੱਕ ਗਰੀਬ ਹਾਂ ਅਤੇ ਆਪਣੀ ਰੋਟੀ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਕਰਦਾ ਹਾਂ। ਘਰ ਵਿੱਚ ਗੋਡੇ-ਗੋਡੇ ਗਰੀਬੀ ਹੈ। ਪਾਤਸ਼ਾਹ ਜੀ, ਜੇ ਅਗਰ ਤੁਸੀਂ ਆ ਜਾਵੋ ਤਾਂ ਤੁਹਾਨੂੰ ਪ੍ਰਸ਼ਾਦਾ ਛਕਾ ਸਕਦਾ ਹਾਂ, ਪਰ 40-45 ਸਿੱਖਾਂ ਨੂੰ ਪ੍ਰਸ਼ਾਦਾ ਛਕਾਉਣ ਦੀ ਮੇਰੀ ਪਹੁੰਚ ਨਹੀਂ ਹੈ। ਤਾਂ ਅੱਗੋਂ ਫਿਰ ਗੁਰੂ ਰਾਮਦਾਸ ਜੀ ਕਹਿਣ ਲੱਗੇ, ਬਜ਼ੁਰਗੋ, ਅੱਜ ਤੁਹਾਡੇ ਘਰ ਗੋਡੇ-ਗੋਡੇ ਗਰੀਬੀ ਹੈ, ਪਰ ਜਿੱਦਣ ਅਸੀਂ ਤੁਹਾਡੇ ਘਰ ਚਰਨ ਪਾਏ ਤਾਂ ਤੁਹਾਡੇ ਘਰ ਮੋਢੇ-ਮੋਢੇ ਅਮੀਰੀ ਹੋਵੇਗੀ। ਉਹ ਬਜ਼ੁਰਗ ਗੁਰੂ ਰਾਮਦਾਸ ਜੀ ਦੇ ਚਰਨੀਂ ਢਹਿ ਪਿਆ ਅਤੇ ਅੱਖਾਂ ਵਿੱਚੋਂ ਹੰਝੂ ਵਗਣ ਲੱਗ ਪਏ ਤੇ ਕਹਿਣ ਲੱਗਾ, ਪਾਤਸ਼ਾਹ ਜੀ, ਤੁਸੀਂ ਕਦੋਂ ਆਓਗੇ? ਤਾਂ ਉਸ ਦੀ ਇਹ ਗੱਲ ਸੁਣ ਕੇ ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗੇ, ਨਾ ਸਰੀਰ ਵਿੱਚ ਤੂੰ ਹੋਵੇਂਗਾ, ਨਾ ਸਰੀਰ ਵਿੱਚ ਅਸੀਂ ਹੋਵਾਂਗੇ, ਪਰ ਫਿਰ ਵੀ ਤੇਰੇ ਘਰ ਵਿੱਚ ਚਰਨ ਜ਼ਰੂਰ ਪਾਵਾਂਗੇ। ਨੌਵੇਂ ਜਾਮੇ ਦੇ ਵਿੱਚ ਤੇਰੇ ਘਰ ਵਿੱਚ ਚਰਨ ਪਾਵਾਂਗੇ। ਅਤੇ ਉਸ ਤੋਂ 7 ਸਾਲਾਂ ਬਾਅਦ ਗੁਰੂ ਰਾਮਦਾਸ ਜੀ ਜੋਤੀ ਜੋਤ ਸਮਾ ਗਏ ਅਤੇ ਇੱਧਰ ਗੁਰਗੱਦੀ ਨੌਵੇਂ ਪਾਤਸ਼ਾਹ ਤੱਕ ਪਹੁੰਚ ਗਈ ਅਤੇ ਉੱਧਰ ਉਸ ਗਰੀਬ ਬਜ਼ੁਰਗ ਦੇ ਘਰ ਪੋਤੇ ਪੜਪੋਤਿਆਂ ਤੱਕ ਹੋ ਗਏ। ਬਹੁਤ ਵੱਡਾ ਅਮੀਰ ਪਰਿਵਾਰ ਹੋ ਗਿਆ। ਉਹ ਭਵਾਨੀਗੜ੍ਹ ਇਲਾਕੇ ਦੇ ਸੇਠ ਅਖਵਾਉਣ ਲੱਗ ਪਏ। ਨੌਵੇਂ ਜਾਮੇ ਦੇ ਵਿੱਚ ਜਦੋਂ ਗੁਰੂ ਤੇਗ ਬਹਾਦਰ ਜੀ ਪਟਿਆਲੇ ਦੇ ਵਿੱਚ ਚਰਨ ਪਾਏ ਤਾਂ ਉਦੋਂ ਗੁਰੂ ਤੇਗ ਬਹਾਦਰ ਜੀ ਉਸ ਭਵਾਨੀਗੜ੍ਹ ਉਸ ਪਿੰਡ ਵਿੱਚ ਉਸ ਬਜ਼ੁਰਗ ਦੇ ਘਰ ਵੀ ਚਰਨ ਪਾਏ। ਤਾਂ ਜਦੋਂ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਘਰ ਗਏ ਤਾਂ ਉਸ ਬਜ਼ੁਰਗ ਦਾ ਪੋਤਾ, ਉਸ ਦਾ ਨਾਮ ਸੇਠ ਟੋਡਰਮੱਲ ਹੈ। ਉਹ ਬੜਾ ਅਮੀਰ ਹੈ, ਸ਼ਾਹੂਕਾਰ ਹੈ। ਉਸ ਦਾ ਭਵਾਨੀਗੜ੍ਹ ਤੋਂ ਸਰਹੰਦ ਤੱਕ ਉਹਦਾ ਨਾਮ ਹੈ। ਜਦੋਂ ਪਾਤਸ਼ਾਹ ਜੀ ਨੇ ਉਹਨਾਂ ਦੇ ਘਰ ਚਰਨ ਪਾਏ, ਉਸ ਨੂੰ ਬੜੀ ਖੁਸ਼ੀ ਹੋਈ। ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਘਰ ਰਾਤ ਰਹੇ। ਤਾਂ ਅਗਲੇ ਦਿਨ ਫਿਰ ਜਦੋਂ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਘਰੋਂ ਤੁਰਨ ਲੱਗੇ ਤਾਂ ਉਸੇ ਬਜ਼ੁਰਗ ਦੇ ਪੋਤੇ ਨੇ ਪਾਤਸ਼ਾਹ ਜੀ ਨੂੰ ਇੱਕ ਦੁਸ਼ਾਲਾ ਅਤੇ ਇੱਕ ਪਰਾਂਤ ਮੋਹਰਾਂ ਦੀ ਭਰ ਕੇ ਪਾਤਸ਼ਾਹ ਜੀ ਨੂੰ ਭੇਂਟ ਕੀਤੀ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਉਹ ਦੁਸ਼ਾਲਾ ਅਤੇ ਪਰਾਂਤ ਭਰੀ ਹੋਈ ਮੋਹਰਾਂ ਦੀ ਦੇਖੀ ਤਾਂ ਪਾਤਸ਼ਾਹ ਜੀ ਨੇ ਪਰਾਂਤ ਹੱਥ ਨਾਲ ਪਰਾਂ ਕਰਕੇ ਕਿਹਾ, ਸੇਠ ਟੋਡਰ ਮੱਲ, ਸਾਨੂੰ ਪਰਾਂਤ ਭਰ ਕੇ ਮੋਹਰਾਂ ਨਹੀਂ ਚਾਹੀਦੀਆਂ, ਬਲਕਿ ਸਾਨੂੰ ਤਾਂ ਗੱਡੇ ਭਰ ਕੇ ਮੋਹਰਾਂ ਦੇ ਚਾਹੀਦੇ ਹਨ। ਟੋਡਰ ਮੱਲ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਜੀ, ਸਾਡੇ ਬਜ਼ੁਰਗਾਂ ਦੇ ਘਰ ਤਾਂ ਗੋਡੇ-ਗੋਡੇ ਗਰੀਬੀ ਸੀ, ਇਹ ਤਾਂ ਤੁਹਾਡੀ ਦਿੱਤੀ ਅਮੀਰੀ ਹੈ, ਜਾਇਦਾਦ ਸਭ ਕੁਝ ਤੁਹਾਡਾ ਹੈ। ਮਹਾਰਾਜ ਜੀ, ਮੇਰੀ ਤਿਜੋਰੀ ਦੇ ਵਿੱਚ ਇੱਕ ਪਰਾਂਤ ਮੋਹਰਾਂ ਦੀ ਹੋਰ ਪਈ ਹੈ, ਮੈਂ ਉਹ ਵੀ ਭਰ ਕੇ ਤੁਹਾਨੂੰ ਲਿਆ ਦਿੰਦਾ ਹਾਂ।
ਤੇ ਜੇਕਰ ਤੁਸੀਂ ਕਹਿੰਦੇ ਹੋ ਕਿ ਗੱਡਾ ਭਰ ਕੇ ਮੋਹਰਾਂ ਦਾ ਲੈਣਾ ਹੈ, ਤਾਂ ਫਿਰ ਇੱਕ ਦਿਨ ਦਾ ਮੈਨੂੰ ਵਕਤ ਦੇ ਦੇਵੋ, ਮੈਂ ਆਪਣੀ ਜ਼ਮੀਨ ਜਾਇਦਾਦ, ਘਰ-ਬਾਰ ਸਭ ਕੁਝ ਵੇਚ ਦਿਆਂਗਾ, ਪਰ ਸਤਿਗੁਰੂ ਜੀ, ਮੈਂ ਗੱਡਾ ਭਰ ਕੇ ਮੋਹਰਾਂ ਦਾ ਜ਼ਰੂਰ ਤੁਹਾਡੇ ਚਰਨਾਂ ਵਿੱਚ ਲਿਆਵਾਂਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਸ ਟੋਡਰ ਮੱਲ ਦੇ ਹੰਝੂ ਪੂੰਝਦੇ ਹੋਏ ਉਸ ਨੂੰ ਸ਼ਾਬਾਸ਼ੀ ਦਿੰਦੇ ਹੋਏ ਕਹਿਣ ਲੱਗੇ, ਪੁੱਤਰਾ, ਗੱਡੇ ਭਰ ਕੇ ਮੋਹਰਾਂ ਦੇ ਚਾਹੀਦੇ ਹਨ, ਪਰ ਅੱਜ ਨਹੀਂ, ਥੋੜ੍ਹਾ ਵਕਤ ਰੁਕ ਜਾ, ਮੋਹਰਾਂ ਇਕੱਠੀਆਂ ਕਰ ਲੈ, ਇੱਕ ਦਿਨ ਗੱਡੇ ਭਰ ਕੇ ਮੋਹਰਾਂ ਦੇ ਤੇਰੇ ਤੋਂ ਲਵਾਂਗੇ, ਅੱਜ ਤੇਰੇ ਤੋਂ ਭੇਟਾ ਨਹੀਂ ਲੈਣੀ। ਪਿਆਰੀ ਸਾਧ ਸੰਗਤ ਜੀ, ਇਹ ਭੇਟਾ ਫਿਰ ਸਤਿਗੁਰੂ ਜੀ ਨੇ ਉਦੋਂ ਲਈ ਜਦੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਜਦੋਂ ਸ਼ਹੀਦ ਕੀਤੇ ਗਏ। ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਿਆ ਗਿਆ ਅਤੇ 3 ਦਿਨ ਲਾਸ਼ਾਂ ਪਈਆਂ ਰਹੀਆਂ। ਵਜ਼ੀਰ ਖਾਂ ਸਰਹੰਦ ਦੇ ਨਵਾਬ ਨੇ ਕਿਹਾ ਕਿ ਜੇ ਅਗਰ ਕੋਈ ਜੋ 2 ਫੁੱਟ ਜਗ੍ਹਾ ਮੁੱਲ ਖਰੀਦ ਲਵੇ, ਮੋਹਰਾਂ ਰੱਖ ਕੇ ਮੋਹਰਾਂ ਦੇ ਬਦਲੇ ਜ਼ਮੀਨ ਖਰੀਦ ਲਵੇ, ਤਾਂ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕਰ ਦਿੱਤਾ ਜਾਵੇਗਾ। ਤਾਂ ਫਿਰ ਉਸ ਦਿਨ ਭਵਾਨੀਗੜ੍ਹ ਤੋਂ ਦੀਵਾਨ ਟੋਡਰ ਮੱਲ ਚੱਲ ਕੇ ਆਇਆ, ਸਾਰੀ ਜਾਇਦਾਦ ਵੇਚ ਦਿੱਤੀ, ਗੱਡੇ ਭਰ ਕੇ ਮੋਹਰਾਂ ਦੇ ਲੈ ਕੇ ਆਇਆ ਅਤੇ ਰੋਣ ਲੱਗਾ, ਧੰਨ ਗੁਰੂ ਤੇਗ ਬਹਾਦਰ ਜੀ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਸੇਵਾ ਇਸ ਤਰ੍ਹਾਂ ਲੈਣੀ ਹੈ। ਪਿਆਰੀ ਸਾਧ ਸੰਗਤ ਜੀ, ਸਰਹੰਦ ਦੇ ਨਾਲ ਜਗ੍ਹਾ ਹੈ, ਉਹ ਜਗ੍ਹਾ ਖਰੀਦ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ। ਸਾਧ ਸੰਗਤ ਜੀ, ਦੇਖੋ ਪਰਮਾਤਮਾ ਦੇ ਰੰਗ, ਧੰਨ ਗੁਰੂ ਰਾਮਦਾਸ ਜੀ ਦੇ ਜਾਮੇ ਤੋਂ ਲੈ ਕੇ ਨੌਵੇਂ ਜਾਮੇ ਤੱਕ ਆ ਕੇ ਕਿਸ ਤਰ੍ਹਾਂ ਪਰਮਾਤਮਾ ਨੇ ਸੇਵਾ ਲਈ। ਅੱਜ ਦੀ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।